ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਇਸ ਟਾਈਮ ਆਪਾਂ ਖੜੇ ਹਾਂ ਜੀ ਪਿੰਡ ਕੌਰਿਆਣੇ 'ਚ। ਇੱਧਰ ਤੁਸੀਂ ਦੇਖ ਰਹੇ ਹੋ ਪਿੰਡ ਕੌਰਿਆਣਾ, ਤੇ ਇਹ ਜਿਹੜੀ ਸੜਕ ਹੈਗੀ ਹੈ ਇੱਧਰਲੇ ਪਾਸੇ ਰਹਿ ਜਾਂਦਾ ਪਿੰਡ ਨਥੇਹਾ। ਤੇ ਕੌਰਿਆਣਾ ਪਿੰਡ ਤੋਂ ਬਾਹਰ ਨਿਕਲਣ ਤੋਂ ਥੋੜ੍ਹੀ ਜਿਹੀ ਦੂਰ ਆ ਕੇ ਬਾਈ ਦੀ ਫੈਕਟਰੀ ਹੈ, ਗੁਰੂ ਨਾਨਕ ਸੀਮੈਂਟ ਪ੍ਰੋਡਕਟ। ਇੱਥੇ ਬਾਈ ਸਾਰੇ ਪ੍ਰੋਡਕਟ ਬਣਾਉਂਦਾ ਹੈਗਾ। ਉਹ ਬਾਈ ਨਾਲ ਕਰਦੇ ਹਾਂ ਗੱਲਬਾਤ, ਤੇ ਆਜੋ ਜੀ ਨਾਲੇ ਤੁਹਾਨੂੰ ਦਿਖਾਉਂਦੇ ਹਾਂ।
ਲਿਹਾਜ਼ਾਂ ਰੱਖੀ ਦੀਆਂ ਬੰਦਿਆਂ ਵਾਂਗੂ।
ਹਾਂਜੀ ਬਾਈ, ਇਹ ਵਿੱਕੀ ਸਿੰਘ ਹੈ ਜੀ, ਮਿਹਨਤੀ ਬੰਦਾ ਹੈ। ਪਹਿਲਾਂ ਮਿਸਤਰੀ ਚਨਾਈ ਦਾ ਕੰਮ ਕਰਦਾ ਸੀ ਪਹਿਲਾਂ ਵਿੱਕੀ, ਪਹਿਲਾਂ ਬਾਈ ਚਨਾਈ ਦਾ ਕੰਮ ਕਰਦਾ ਸੀ, ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਆਪਦੀ ਇੱਕ ਫੈਕਟਰੀ ਲਾਈ ਹੋਈ ਹੈ।
ਹਾਂ, ਪਹਿਲਾਂ ਚਨਾਈ ਦਾ।
ਇੱਧਰ ਹੀ ਬਾਈ ਦਾ ਘਰ ਹੈ ਨਾਲ ਹੀ, ਤੇ ਨਥੇਹੇ ਵਾਲੀ ਸੜਕ ਤੇ ਆਪਾਂ ਖੜੇ ਹਾਂ ਪਿੰਡ ਕੌਰਿਆਣੇ ਤੋਂ ਜਿਹੜੀ ਨਥੇਹੇ ਵੱਲ ਜਾਂਦੀ ਹੈ। ਹਾਂਜੀ ਵਿੱਕੀ ਸਿੰਘ, ਹੁਣ ਦੱਸੋ ਜੀ, ਆਹ ਤੁਸੀਂ ਨੱਕੇ ਬਣਾਈ ਜਾਂਦੇ ਹੋ ਬਾਈ?
ਹਾਂ ਜੀ, ਇਹ ਨੱਕੇ ਬਣਾਉਂਦੇ ਆ ਜਿਹੜੇ ਕਿਆਰਿਆਂ 'ਚ ਲੱਗਦੇ ਆ, ਛੋਟੇ ਨੱਕੇ।
ਠੀਕ ਹੈ ਜੀ। ਤੇ ਇਹਦੇ 'ਚ ਸਰੀਆ ਸੂਰੀਆ ਕੀ ਹਿਸਾਬ ਕਿਤਾਬ, ਕੀ ਸਰਗਾ ਪਾਉਂਦੇ ਹੋ ਕਿ ਤਾਰਾਂ ਤੂਰਾਂ ਪੈਂਦੀਆਂ ਬਾਈ?
ਨਹੀਂ, ਸਰੀਆ ਨਹੀਂ ਜੀ, ਇਹ 'ਚ ਪਤਲੀ ਤਾਰ ਹੀ ਪੈਂਦੀ ਹੈ, ਜਿਸਤੀ ਦੀ ਤਾਰ।
ਜਿਸ ਦੀ ਤਾਰ ਪੈਂਦੀ ਹੈ ਜੀ,
ਹਾਂ, ਜਿਸਤੀ ਤਾਰ ਅੱਠ ਨੰਬਰ ਪੈਂਦੀ ਹੈ ਇਹ 'ਚ।
ਅੱਠ ਨੰਬਰ ਤਾਰ, ਠੀਕ ਹੈ ਜੀ।
ਹਾਂ
ਤੇ ਨੱਕੇ ਨੁੱਕੇ ਪੂਰੇ ਤੁਸੀਂ ਤਿਆਰ ਕਰ ਰੱਖੇ, ਖੰਭੇ ਖੁੰਬੇ ਵੀ ਬਣਾਉਣੇ ਨਾਲ ਹੈ?
ਹਾਂ ਜੀ ਹਾਂ, ਖੰਭੇ ਵੀ ਬਣਾਉਣੇ ਆ ਨਾਲ।
ਠੀਕ ਹੈ, ਠੀਕ ਹੈ।
ਖੰਭੇ ਸਾਈ ਤੇ ਬਣਾ ਦਿੰਦੇ ਆ, ਫਿਰ ਜਗ੍ਹਾ ਦਾ ਥੋੜ੍ਹਾ ਜਿਹਾ ਉਹ ਹੈ ਨਾ,
ਹਾਂ, ਜਗ੍ਹਾ ਕੰਦਾ ਏਰੀਆ ਥੋੜ੍ਹਾ ਜਿਹਾ ਬਾਈ ਕੋਲੇ ਕੰਜਸਟਡ ਜਿਹੀ ਹੈ, ਪੂਰਾ ਸੂਰਾ ਹੀ ਹੈ।
ਜਿਵੇਂ ਕਿ ਸਾਈ ਤੇ ਬਣਾ ਦਿੰਦੇ ਆ ਖੰਭੇ।
ਹਾਂ, ਤੇ ਸਾਈ ਤੇ ਬਾਈ ਖੰਭੇ ਖੁੰਬੇ ਬਣਾ ਦਿੰਦਾ। ਤੇ ਵਿੱਕੀ ਉਹ ਵੀ ਨੱਕੇ ਪਏ ਆ ਬਾਈ?
ਹਾਂ ਜੀ, ਉਹ ਵੀ ਨੱਕੇ ਆ, ਉਹ ਕੱਚੀਆਂ ਵੱਟਾਂ ਵਾਲੇ ਨੱਕੇ ਨੇ।
ਆ ਜਾਓ। ਠੀਕ ਹੈ, ਠੀਕ ਹੈ। ਜੇ ਕਿਸੇ ਨੇ ਕੱਚੇ ਖਾਲ ਦੇ ਵਿੱਚ ਨੱਕੇ ਲਾਉਣੇ ਆ ਤਾਂ ਇਹ ਨੱਕੇ ਕੱਚੇ ਸਾ ਖਾਲ ਵਾਲੇ ਆ ਬਾਈ।
ਹਾਂ, ਕੱਚੇ ਖਾਲ ਦੇ ਵਿੱਚ ਲਾਉਣੇ ਆ ਤਾਂ ਇਹ 'ਚ ਮੰਨ ਕੇ ਚੱਲ ਇੱਟਾਂ ਦੀ ਨੀ ਲੋੜ ਪੈਂਦੀ।
ਠੀਕ ਹੈ ਜੀ। ਆ ਮਾੜਾ ਜਿਹਾ ਇਹ ਦਿਖਾਇਓ ਢੱਕਣ ਚੱਕ ਕੇ ਕਿਵੇਂ ਇਹਦਾ, ਕਿੰਨਾ ਕਿੰਨਾ ਇਹਦਾ ਸਾਈਜ਼ ਸੂਜ ਕਿੰਨਾ ਹੈ ਵਿੱਕੀ?
ਇਹ ਫੁੱਟ ਬਾਈ ਫੁੱਟ ਹੈ ਜੀ।
ਫੁੱਟ ਬਾਈ ਫੁੱਟ ਦਾ ਬਾਈ।
ਹਾਂ
ਇਹ ਕੱਚੇ ਖਾਲਾਂ ਦੇ ਵਿੱਚ ਵਰਤਣ ਵਾਸਤੇ ਆ, ਪੂਰੇ ਸਖਤ ਹੈ, ਆਪਾਂ ਨੂੰ ਦੇਖਣ 'ਚ ਹੀ ਪਤਾ ਲੱਗੀ ਜਾਂਦਾ।
ਹਾਂ ਹਾਂ
ਵਧੀਆ ਬਾਈ ਨੇ ਤਾਰਾਂ ਤੂਰਾਂ ਇਹਦੇ ਵਿੱਚ ਆ ਦੇਖੋ ਵੱਢੀ ਜਾਂਦੇ ਇੱਧਰ, ਇਹ ਪਾਈਆਂ ਸੀਗੀਆਂ।
ਮੇਨ ਪੱਕੇ ਖਾਲ ਵਾਲੇ।
ਸੋ ਇਹ ਕੱਚੇ ਖਾਲਾਂ ਵਾਸਤੇ ਨੱਕੇ ਆ ਗਏ ਜੀ। ਇੱਧਰ ਪੱਕੇ ਖਾਲਾਂ ਵਾਸਤੇ ਡਬਲ ਨੱਕੇ ਵੀ ਬਾਈ ਨੇ ਬਣਾ ਰੱਖੇ ਆ।
ਹਾਂ,
ਆ ਦੇਖੋ, ਇਹ ਪੂਰੇ ਇਹਦਾ ਸਾਈਜ਼ ਕਿੰਨਾ ਹੋਊ? ਇਹਦਾ ਸਾਈਜ਼ ਤਿੰਨ ਫੁੱਟ ਹੋਊ ਮੈਨੂੰ ਲੱਗਦਾ।
ਇਹ ਤਿੰਨ ਫੁੱਟੇ ਖਾਲ ਦਾ ਨੱਕਾ ਜੀ, ਤਿੰਨ ਫੁੱਟ ਦਾ
ਹਾਂ ਠੀਕ ਹੈ, ਤਿੰਨ ਫੁੱਟ ਖਾਲ ਦਾ ਨੱਕਾ ਬਾਈ ਇੱਧਰ, ਇਹ ਪੱਕੇ ਖਾਲਾਂ ਵਾਸਤੇ ਹੈ।
ਪੱਕੇ ਖਾਲਾਂ ਵਾਸਤੇ ਜੀ।
ਠੀਕ ਹੈ, ਠੀਕ ਹੈ ਜੀ। ਤੇ ਜੇ ਕਿਸੇ ਬਾਈ ਨੇ,
ਵੱਡੇ ਛੋਟੇ ਕਈ ਪ੍ਰਕਾਰ ਦੇ ਨੱਕੇ ਆ ਜੀ, ਚਾਰ ਪੰਜ ਪ੍ਰਕਾਰ ਦੇ ਆ।
ਠੀਕ ਹੈ ਜੀ। ਤੇ ਇੱਧਰ ਛੋਟੇ ਖੰਭੇ ਵੀ ਬਾਈ ਨੇ ਬਣਾਏ ਹੋਏ ਆ, ਜਿਹੜੇ ਜਿਵੇਂ ਮਿਹਨਤੀ ਮੁੰਤੀ ਕਰਦੇ ਆ ਕੋਈ, ਉਹਦੇ ਠੱਡੇ ਲੱਗਦੇ ਆ ਜਾਂ ਆਪਸ ਵਿੱਚ ਲਾ ਲਓ, ਜਾਂ ਸਰਕਾਰੀ ਕੋਈ ਮਿਹਨਤੀ ਹੈ, ਤਾਂ ਉਹ ਵੀ ਤੁਸੀਂ ਬਾਈ ਤੋਂ ਬਣਵਾ ਸਕਦੇ ਹੋ। ਤੇ ਨੱਕੇ ਵੀ ਬਾਈ ਬਣਾਉਂਦੇ ਆ, ਤੇ ਨਾਲ ਨਾਲ ਵੀ ਇੱਕ ਤੁਸੀਂ ਦੱਸ ਰਹੇ ਸੀਗੇ ਕੜੇ ਬਣਾਉਣੇ ਹੋ।
ਹਾਂ, ਕੜੇ ਬਣਾਉਣੇ ਆ ਜੀ।
ਠੀਕ ਹੈ, ਕੜੇ ਯਾਨੀ ਕਿ ਜਿਹੜੇ ਆਪਾਂ ਜਦੋਂ ਕੋਈ ਖੂਹ ਵਗੈਰਾ ਪੱਕਾ ਕਰਦੇ ਹਾਂ ਨਾ, ਜਾਂ ਕੋਈ ਸੀਵਰੇਜ ਵਾਸਤੇ ਲਾ ਲਓ, ਤੇ ਉਹਦੇ ਵਾਸਤੇ ਕੜੇ ਵੀ ਬਾਈ ਹੋਰੀ ਬਣਾਉਂਦੇ ਆ।
ਹਾਂ, ਖੂਹੀਆਂ ਵਾਸਤੇ ਕੜੇ। ਹਾਂ ਹਾਂ ਜੀ ਹਾਂ, ਸੀਵਰੇਜ ਵਾਸਤੇ।
ਤੇ ਫਿਲਹਾਲ ਜਗ੍ਹਾ ਥੋੜ੍ਹੀ ਜਿਹੀ ਘੱਟ ਹੋਣ ਕਰਕੇ ਮਤਲਬ ਕੋਈ ਕੜੇ ਦਾ ਸਾਈਜ਼ ਜਿਹੜਾ ਅਵੇਲੇਬਲ ਹੈ ਨਹੀਂਗਾ, ਤੇ ਉਹ ਬਾਈ ਨੇ ਇੱਕ ਬੂਟੇ ਲਾ ਰੱਖੇ ਆ।
ਹੁਣ ਜ਼ਿਆਦਾ ਫਿਰ ਨੱਕਿਆਂ ਦਾ ਸੀਜ਼ਨ ਆ ਨਾ, ਤਾਂ ਕਰਕੇ ਫਿਰ ਇਕੱਲੇ ਨੱਕਿਆਂ ਤੇ ਹੀ ਆ ਹੁਣ।
ਹਾਂ, ਹੁਣ ਜ਼ਿਆਦਾ ਨੱਕੇ ਦਾ ਕੰਮ ਚੱਲੀ ਜਾਂਦਾ, ਕਿਉਂਕਿ ਹੁਣ ਬਾਣ ਬੂਣ ਵਿਹਲੇ ਆ ਤੇ ਨੱਕਿਆਂ ਨੁੱਕਿਆਂ ਦਾ ਕੰਮ ਚੱਲੀ ਜਾਂਦਾ।
ਹਾਂ,
ਤੇ ਬਾਈ ਨੇ ਬਾਈ ਜੇ ਕਿਸੇ ਨੇ ਮੰਗਵਾਉਣੇ ਹੋਣ, ਮਾੜਾ ਜਿਹਾ ਰੇਟ ਵੀ ਦੱਸ ਦਿਓ ਕੜਿਆਂ ਦਾ, ਇਹਦਾ ਨੱਕਿਆਂ ਦਾ ਕੀ ਰੇਟ ਰੂਟ ਪੈ ਜਾਂਦੇ ਆ?
ਇਹ ਨੱਕੇ ਜੀ ਹੁਣ ਕਈ ਪ੍ਰਕਾਰ ਦੇ ਆ, ਕੋਈ ਛੇ ਸੌ ਦਾ, ਤਿੰਨ ਸੌ ਦਾ, ਚਾਰ ਸੌ ਦਾ।
ਠੀਕ ਹੈ, ਮਤਲਬ ਵਾਜਬ ਜਿਹੇ ਰੇਟ ਨੇ, ਕੋਈ ਬਾਹਲੇ ਰੇਟ ਨਹੀਂ।
ਹਾਂ, ਵਿੱਚ ਅੱਠ ਨੌ ਸੌ ਦੇ ਵੀ ਨੱਕੇ ਡਬਲ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਜਿਹੜੇ ਖੰਭੇ ਖੁੰਭੇ ਪਏ ਇਹਨਾਂ ਦੇ ਵੀ ਕੀ ਫਿਰ ਕੀ ਰੇਟ ਪੈ ਜਾਂਦੇ ਆ ਬਾਈ?
ਇਹ ਪੰਜਾਹ ਰੁਪਏ ਫੁੱਟ ਪੈਂਦਾ ਜੀ।
ਪੰਜਾਹ ਰੁਪਏ ਫੁੱਟ ਪੈਂਦਾ ਖੰਭਾ।
ਹਾਂ, ਕਿੱਡੇ ਹੀ ਬਣਵਾ ਲਏ, ਨੌ ਫੁੱਟ ਤੱਕ ਬਣਵਾ ਸਕਦਾ ਅਗਲਾ।
ਵੱਡਾ ਛੋਟਾ ਸਾਈਜ਼ ਕੋਈ ਚੱਕਰ ਨਹੀਂ, ਨੌ ਫੁੱਟ ਤੱਕ ਖੰਭਾ ਬਣਵਾ ਸਕਦਾ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੇ ਕੜੇ ਮਤਲਬ ਤੁਸੀਂ ਜਿਹੜੇ ਬਣਾਉਣੇ ਹੋ, ਉਹ ਫਿਰ ਕੀ ਰੇਟ ਪੈ ਜਾਂਦੇ? ਜਿਵੇਂ ਉਹ ਕੜੇ ਚ ਲਾ ਰੱਖਿਆ ਮੈਨੂੰ ਲੱਗਦਾ ਬੂਟਾ, ਹਨਾ?
ਉਹ ਕੜੇ, ਹਾਂ, ਮੂਵੀ ਬਣਾਉਂਦੇ ਆਪਾਂ, ਮੰਨ ਲਾ ਵੀ ਖੂਹਾਂ ਲਾਉਂਦੇ ਆ, ਤੇ ਜਿਵੇਂ ਕਿ ਵੀਹ ਬਾਈ ਫੁੱਟ ਖੂਹੀ ਨੌ ਹਜ਼ਾਰ ਰੁਪਏ ਚ ਲਾ ਦਿੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਹ ਟੋਆਟਾ ਵੀ ਫਿਰ ਤੁਸੀਂ ਆਪ ਲਾਉਣੇ ਹੋ?
ਟੋਆ ਆਪ ਹੀ ਲਾਉਂਦੇ ਆ ਜੀ, ਬਸ ਸਾਰਾ ਕੁਛ ਆਪ ਕਰਦੇ ਆ, ਲਿਜਾ ਕੇ ਆਪ ਹੀ ਪਾਉਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਿਜਾ ਕੇ ਆਪ ਹੀ ਪਾਉਂਦੇ ਆ। ਤੇ ਉਹਦਾ ਖਰਚਾ ਕੀ ਕੁਛ ਪੈ ਜਾਂਦਾ ਫਿਰ ਵੀ ਕੀ?
ਉਹਦਾ ਤਾਂ ਫਿਰ ਮੂਵੀ ਮੁਕਾ ਲੈਣੇ ਨਾ, ਬਾਈ ਕੁ ਫੁੱਟ ਦਾ ਸਾਢੇ ਨੌ ਨੌ ਹਜ਼ਾਰ ਰੁਪਏ ਲਈ ਜਾਂਦੇ।
ਸਾਰਾ ਠੇਕਾ ਹੀ ਹੋ ਜਾਂਦਾ, ਮਤਲਬ ਠੇਕਾ ਹੀ ਹੋ ਜਾਂਦਾ ਸਾਰਾ, ਵੀ ਆਪੇ ਪੱਕਾ ਕਰਕੇ ਆਪੇ ਤਿਆਰ ਕਰਕੇ ਦੇਣਾ ਮੈਂ।
ਹਾਂ ਹਾਂ, ਠੇਕਾ ਹੀ ਹੋ ਜਾਂਦਾ, ਆਪੇ ਪੱਟ ਕੇ ਬਸ ਪਾ ਕੇ ਦੇ ਦਿੰਦੇ ਆ।
ਠੀਕ ਹੈ, ਠੀਕ ਹੈ। ਤੇ ਜੇ ਬਾਈ ਕਿਸੇ ਨੇ ਮੰਗਵਾਉਣੇ ਹੋਣ ਨੱਕੇ ਜਾਂ ਕੜੇ ਜਾਂ ਖੰਭੇ, ਤਾਂ ਬਾਈ ਦਾ ਨੰਬਰ ਮੈਂ ਵੀਡੀਓ 'ਚ ਲਿਖ ਦਿੰਦਾ ਹੈਗਾ, ਤੇ ਤੁਸੀਂ ਬਾਈ ਨੂੰ ਸੰਪਰਕ ਕਰ ਸਕਦੇ ਹੋ। ਤੇ ਜੇ ਕਿਸੇ ਨੇ ਆਸੇ-ਪਾਸੇ ਮੰਗਵਾਉਣੇ ਹੋਣ ਫਿਰ ਭੇਜੇ ਵੀ ਜਾਂਦੇ ਨੇ ਵਿੱਕੀ?
ਗਮਲੇ ਵੀ ਹੈ ਜੀ ਆਪਣੇ ਕੋਲ, ਜੇ ਕਿਸੇ ਨੂੰ ਗਮਲੇ ਚਾਹੀਦੇ ਆ ਤਾਂ ਗਮਲੇ ਵੀ ਆ।
ਜੇ ਆਸੇ-ਪਾਸੇ ਮੰਗਵਾਉਣੇ ਹੋਣ ਫਿਰ ਭੇਜ ਭੂਜ ਵੀ ਦਿੰਦੇ ਹੋ ਕਿਸੇ ਸਾਧਨ ਤੇ?
ਹਾਂ, ਭੇਜ ਦਿੰਦੇ ਆ ਜੀ, ਉਹ ਹਿਸਾਬ ਨਾਲ ਹੋ ਜਾਂਦਾ ਕਿਰਾਏ ਕਰੂਏ ਦਾ।
ਹਾਂ, ਵੀ ਉਸ ਸਾਧਨ ਦਾ ਕਿਰਾਇਆ ਕਰੂਆ ਲੱਗ ਜਾਂਦਾ ਹੈ ਨਾ।
ਹਾਂ,
ਤੇ ਜੇ ਕਿਸੇ ਨੇ ਮੰਗਵਾਉਣੇ ਹੋਣ ਬਾਈ ਤਾਂ ਫੋਨ ਤੇ ਸੰਪਰਕ ਵੀ ਕਰ ਲਿਓ ਬਾਈ ਨਾਲ। ਇਹ ਕੜਿਆਂ ਦੇ ਸਾਈਜ਼ ਵੀ ਪਏ ਆ ਬਾਈ, ਚੁੱਲ੍ਹੇ ਚੱਲੇ ਵੀ ਬਾਈ ਬਣਾਉਂਦੇ ਸਾਰੇ। ਤੇ ਇੱਧਰ ਗਮਲੇ ਵੀ ਪਏ ਨੇ, ਜੇ ਕਿਸੇ ਨੇ ਗਮਲੇ ਲੈਣੇ ਹੋਣ ਸਜਾਵਟੀ ਬੂਟਿਆਂ ਮਾਟਿਆਂ ਵਾਸਤੇ ਘਰੇ ਕੋਠੀਆਂ 'ਚ ਤਾਂ ਬਾਈ ਤੋਂ ਲੈ ਸਕਦੇ ਹੋ। ਰੇਟ ਬਹੁਤ ਜਾਇਜ਼ ਨੇ, ਕੋਈ ਜ਼ਿਆਦਾ ਵੀ ਮਹਿੰਗੇ ਨਹੀਂ ਹੈਗੇ, ਬਸ ਜੋ ਵੀ ਮਿਹਨਤ ਪੈਂਦੀ ਹੈ ਉਨੇ ਕੀ ਹੈ। ਹਾਂਜੀ ਦੋਸਤੋ, ਇਹ ਆਪਾਂ ਤੁਹਾਨੂੰ ਦਿਖਾਈ ਹੈ ਗੁਰੂ ਨਾਨਕ ਸੀਮੈਂਟ ਪ੍ਰੋਡਕਟ ਜਿਹੜੇ ਬਣਾਉਂਦਾ ਬਾਈ ਵਿੱਕੀ ਸਿੰਘ ਖਾਲਸਾ। ਤੇ ਇਹ ਬਾਈ ਵਿੱਕੀ ਹੈ, ਮਿਹਨਤੀ ਬੰਦਾ ਹੈ। ਸੋ ਸਾਰੇ ਪਿੰਡ ਵਾਸੀਆਂ ਨੂੰ ਵੀ ਇਹ ਬੇਨਤੀ ਹੈ ਤੇ ਆਸੇ-ਪਾਸੇ ਦੇ ਵੀ ਜਿਹੜੇ ਵੀ ਵੀਰ ਭਰਾ ਵੀਡੀਓ ਨੂੰ ਦੇਖ ਰਹੇ ਨੇ ਕਿ ਬਾਈ ਦੀ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਮਿਹਨਤ ਕਰਦਾ ਬਾਈ, ਵਧੀਆ ਰੋਟੀ ਆਪਦੀ ਮਿਹਨਤ ਨਾਲ ਕਮਾਉਂਦਾ। ਸੋ ਬਾਈ ਵਿੱਕੀ, ਕੁਝ ਕਹਿਣਾ ਹੋਵੇ ਆਪਣੇ ਆਸੇ-ਪਾਸੇ ਦੇ ਦੋਸਤ ਮਿੱਤਰਾਂ ਨੂੰ ਤਾਂ?
ਬਸ ਬਹੁਤ ਬਹੁਤ ਧੰਨਵਾਦ ਜੀ, ਇੰਨੀ ਕਿਰਪਾ ਬਸ।
ਤੇ ਬਾਕੀ ਵੱਧ ਤੋਂ ਵੱਧ ਹਾਂ ਬਾਈ ਦਾ ਸਾਥ ਦਿਓ, ਵਧੀਆ ਮਿਹਨਤ ਨਾਲ ਆਪਦਾ ਕੰਮ ਕਰਿਆ ਹੋਇਆ ਬਾਈ ਨੇ।
ਹਾਂ,
ਸੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।